ਪਿਓ ਜੀ ਚਾਹ ਜੀ, ਜਿਹਨੂੰ ਵੀ ਪਸੰਦ ਹੈ, ਨਾਲ ਨਾਲ ਮਿੱਠਾ ਵੀ ਮਿਲੂਗਾ ਕੁਛ। ਤੇ ਚੱਕੋ ਸਾਰੇ ਚਾਹ ਦੇ ਚਾਹਵਾਨ।
ਕਿੰਨੇ ਵਾਰੀ ਕਹਿ ਰਿਹਾ।
ਹਾਂ, ਇਹ ਕੱਪੜੇ ਹੀ ਲਪੇਟਣ ਨੂੰ ਫਿਰਦੀ ਹੈ ਕੁੜੀ। ਚਾਹ ਦੇ ਜਿਹੜੇ ਚਾਹਵਾਨ ਨੇ, ਜ਼ਰੂਰ ਤੋਂ ਪੀਓ, ਇੰਜੋਏ ਕਰੋ ਚਾय। ਇਹ ਅਮਰੂਦਾਂ ਪਿੱਛੇ ਲੜ ਪਏ ਦੋਨੇ ਭੈਣ ਭਰਾ। ਉਹ ਕਹਿੰਦੀ ਮੈਂ ਅਮਰੂਦ ਨਹੀਂ ਦਿੰਦੀ, ਨੂਣ ਨਹੀਂ ਦਿੰਦੀ। ਇਹਨੂੰ ਨਮਕ ਚਾਹੀਦਾ ਸੀਗਾ, ਇਹਨੇ ਥੋੜਾ ਨਮਕ ਲੈ ਲਿਆ। ਪਰੀ ਨੇ ਗਾਹ ਪਾਇਆ ਵਾ।
ਪਰੀ ਦੇ ਦੌਰੇ ਪੈਂਦੇ ਨੇਗੇ। ਆ ਕਿਵੇਂ ਆ ਗਿਆ?
ਹੈਂ? ਪਾਗਲ, ਤੇਰਾ ਅਮਰੂਦ ਵੀ ਗਿਰ ਗਿਆ।
ਮੇਰਾ ਸਿਰ ਪੈ ਗਿਆ।
ਕੀ ਕਹਿੰਦੀ ਹੈ ਜੋਤੇ?
ਮੈਂ ਗੁੱਸੇ ਵਾਲੀ ਹੋ ਜਾਂਦੀ ਆ।
ਓਏ, ਕੀ ਬੋਲ? ਬਸ ਪਰੀ, ਬਸ, ਬਸ, ਬਸ। ਵਿਚਾਰਾ ਥੋੜੇ ਨੂਣ ਵਾਸਤੇ ਇੰਨਾ ਕੁੱਟਤਾ ਜਵਾਕ। ਖੁਦ ਜਿਹੜਾ ਖਾ ਰਹੀ ਸੀ, ਉਹ ਵੀ ਨੀਚੇ ਗਿਰਤਾ।
ਇਧਰ ਅਮਰੂਦ ਦੇਖੋ ਜੀ, ਕਿੰਨਾ ਵਧੀਆ ਨੂਨ ਲੱਗਿਆ।
ਇਹ ਉਹਨੂੰ ਮਾਰਨ ਦੇ ਚੱਕਰ 'ਚ ਆਪਣਾ ਅਮਰੂਦ ਵੀ ਨੀਚੇ ਸੁੱਟਤਾ।
ਉਹ ਤਾਂ ਮੈਂ ਸਾਫ਼ ਵੀ ਕਰ ਲੂੰ, ਲੇਕਿਨ ਦਿਲ ਨਹੀਂ ਸਾਫ਼ ਕਰਦੀ ਕਦੇ।
ਲੇਕਿਨ ਕੀ ਨਹੀਂ ਸਾਫ਼ ਕਰਦੀ?
ਦਿਲ, ਦਿਲ।
ਹਾਂ, ਇਹਦੇ ਕਿਹੜੇ ਦਿਲ ਤੇ ਗੰਦਗੀ ਹੈ?
ਪੰਗੇ ਲੈਣਾ ਹਜੇ ਵੀ।
ਹਾਂ। ਤੇ ਲੱਗੇ ਹੋਏ ਨੇ ਇਹਨਾਂ ਨੂੰ ਕੱਟਣ ਤੇ ਫਟਾਫਟ ਬਸ ਬੈੱਡ ਤੇ ਰੱਖ ਕੇ ਮਾਰਤੀ ਕੈਂਚੀ। ਆਹ ਦੇਖੋ, ਹਾਏ, ਰਾਤ ਦੇ ਹਨੇਰੇ ਮੈਂ ਕੈਸਾ। ਤੇ ਮੈਂ ਫਿਰ ਤੁਹਾਨੂੰ ਦਿਖਾਉਂਗੀ ਮੇਰਾ ਸੂਟ ਜਦੋਂ ਕੱਟ ਕੀਤਾ ਜਾਊਗਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤੀਨੇ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੀ, ਜਾ ਕੀ ਪ੍ਰਭ ਆਗੇ ਅਰਦਾਸ। ਸਤਿਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ। ਗੁਰ ਕਾ ਸ਼ਬਦ। ਤੇਰੇ ਘਰ ਵੈਸੋ ਹਾਜ਼ਰ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਬਾਦਸ਼ਾਹ ਸਾਹ ਸਭ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਭਏ ਭਗਵਾਨ, ਸਾਧ ਸੰਗਤ ਮੈਂ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪ੍ਰਗਟੇ ਸਭ ਪ੍ਰਭ ਸੁਆਮੀ। ਸੋਰਠ ਮਹੱਲਾ ਪੰਜਵਾਂ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਰਾਮ ਨਾਮ ਮਨ ਲਾਗਾ, ਜਮ ਲੈ ਕਰ ਭਾਗਾ। ਪ੍ਰਭ ਜੀ ਤੂੰ ਮੇਰੇ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਵਿਧਾਤਾ। ਰਹਾਉ। ਨਾਨਕ ਪ੍ਰਭ ਅਬਿਨਾਸੀ, ਤਾ ਕੀ ਸੇਵਾ ਨ ਬਿਰਥੀ ਜਾਸੀ। ਆਨੰਦ ਕਰੇ ਤੇਰਾ ਦਾਸਾ, ਜਪ ਪੂਰਨ ਹੋਏ ਆਸ਼ਾ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨ ਲਗੇ, ਪਾਰਬ੍ਰਹਮ ਸਰਣਾਈ। ਚੌਗਿਰਦ ਹਮਾਰੇ ਰਾਮ ਘਰ, ਦੁਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ, ਤਿਨ ਬੰਤ ਬਣਾਈ। ਰਾਮ ਨਾਮ ਔਖਦ ਦੀਆ, ਏਕਾ ਲਿਵ ਲਾਈ। ਰਹਾਉ। ਰਾਖ ਲਿਏ ਜਨ ਰਖਣਹਾਰ, ਸਭ ਵਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਭੈਰੋ ਮਹੱਲਾ ਪੰਜਵਾਂ। ਊਠ ਸੁਖੀਆ ਬੈਠ ਕੇ ਸੁਖੀਆ, ਭਉ ਨ ਲਾਗੇ ਐਸੀ ਬੁਝੀਆ। ਰਾਖਾ ਹਮਾਰਾ ਏਕ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਰਹਾਉ। ਸੋਏ ਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ ਜੀਓ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hello, hello.
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਦੁਖੀ ਹੋਏ ਹੁੰਦੇ ਨੇ। ਸਤਿ ਸ੍ਰੀ ਅਕਾਲ। ਅਸੀਂ ਤਾਂ ਤਿਆਰ ਹੋ ਰਹੇ ਹਾਂ, ਅਸੀਂ ਤਾਂ ਜਾ ਰਹੇ ਹਾਂਗੇ।
ਬਸ ਤੁਸੀਂ ਇਹ ਕਹਿੰਦੇ ਵੀ ਸਾਡੇ ਆਉਂਦੇ ਤੱਕ ਰਹੇ, ਬਸ ਤੁਹਾਡੇ ਆਉਂਦੇ ਤੱਕ।
ਤੁਹਾਡੇ ਆਉਂਦਿਆਂ ਤੱਕ ਅਸੀਂ ਤੁਹਾਡੀ ਵੇਟ ਕਰ ਰਹੇ, ਤਿਆਰ ਹੋ ਕੇ। ਬਸ ਹੁਣ ਅਸੀਂ ਜਾਂਦੇ ਆਂਗੇ। ਸੋ
ਛੱਡ ਕੇ ਨਾ ਆਇਓ।
ਹੁਣ ਛੱਡ ਕੇ ਆਊ ਤਾਂ ਡੈਡੀ ਤਾਂ ਸੋਨੂੰ ਬਣਾ
ਲੋ ਬਈ, ਹੁਣ ਅਸੀਂ ਜਾਣ ਲੱਗੇ ਨਾਨਕੇ ਘਰ ਤੋਂ ਵਾਪਸ। ਐਂਡ ਉੱਥੋਂ ਦਾ ਜਿਹੜਾ ਬਾਰਡਰ ਬਾਕਸ ਮੈਂ ਤੁਹਾਨੂੰ ਦੱਸਿਆ ਸੀ, ਜਾਂਦੇ ਜਾਂਦੇ ਉਹਦੀ ਕੋਈ ਨਾ ਕੋਈ ਕਲਿੱਪ ਬਣਾ ਕੇ ਚੱਲਦੇ, ਠੀਕ ਹੈ ਮੰਮੀ?
ਹਾਂ।
ਆਹ ਦੇਖੋ ਜੀ, ਸਾਡੀ ਮਾਮੀ ਕਿੰਨੀ ਸੋਹਣੀ ਲੱਗ ਰਹੀ ਹੈ।
ਆ ਮੇਰਾ ਮਾਮਾ ਜਾਊ ਸਾਨੂੰ ਛੱਡਣ। ਚਲੋ ਭਾਈ, ਭੱਜ ਲੋ ਬਸ ਹੁੰਦਾ।
ਕਿਆ ਭੱਜ ਲੋ।
ਰਾਜਾ ਕੇ ਕੀ ਸ਼ੋਕ ਕਰ ਰਾਤ ਨੂੰ।
ਅਸੀਂ ਸਾਰਾ ਦਿਨ ਬਈ ਇਹਨਾਂ ਦਾ ਸੰਭਾਲਿਆ, ਅੱਜ ਘਰ ਇਹਨਾਂ ਵਾਸਤੇ ਚਾਹ ਪਕੌੜੇ ਬਣਾ ਕੇ ਰੱਖੇ ਰੈਡੀ ਕਰਕੇ। ਹੁਣ ਤੁਸੀਂ ਚਾਹ ਪਕੌੜੇ ਛਕੋ, ਸਾਨੂੰ ਕਰੋ ਬਾਏ ਬਾਏ, ਬਿਠਾਓ ਸਾਨੂੰ ਮੋਟਰਸਾਈਕਲ ਤੇ, ਕਰੋ ਵਿਦਾ। ਖਾ ਕੇ ਦੇਖੋ ਮਾਮੀ, ਟੇਸਟ ਕਰੋ ਕਿ ਬਾਅਦ ਚ ਹੀ ਪਾਰਟੀ ਕਰੂੰਗੀ। ਨਣਦ ਗਈ, ਇੰਜੋਏ ਕਰੋ।
ਕੁੜੀ ਗਈ।
ਤੂੰ ਚਲਾਉਣ ਗਿਆ ਕਰਨੀ ਓਏ।
ਕਿਉਂ ਜੀ?
ਕਿਹਨੇ, ਮੈਂ? ਹਾਂ, ਮੈਂ ਤਾਂ ਪੀ ਲਈ।
ਚਾਹ ਪੀ ਲਈ ਮਮਤਾ?
ਮਮਤਾ ਨਹੀਂ ਪੀਂਦੀ।
ਪੀ ਲੈ।
ਸਤਿ ਸ਼੍ਰੀ ਅਕਾਲ। ਅੱਜ ਸਾਨੂੰ ਬਣਾਏ ਸੀ, ਅੱਜ ਸਾਨੂੰ ਬਣਾਏ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੁਬਾਰਾ ਬੋਲ।
ਅੱਜ ਸਾਨੇ ਬਣਾਏ ਸੀ ਪਕੌੜੇ, ਤਾਂ ਹੁਣ ਮੈਂ ਉਹ ਮੰਗਾ ਰਹੀ ਹਾਂ ਤੁਹਾਡੇ ਸਾਰਿਆਂ ਨਾਲ। ਪਕੌੜੇ ਲਿਆ ਕੇ ਦਿਓ। ਪਕੌੜੇ ਸਾਡੇ ਆ ਹੀ ਰਹੇ ਨੇ ਪਕੌੜੇ।
ਚਾਹ ਪੀ ਲਓ।
ਪਹਿਲਾਂ ਪਕੌੜੇ ਤਾਂ ਲਿਆ ਦੋ, ਫਿਰ ਪੀਵਾਂਗੇ।
ਇਹ ਚਾਹ ਡੋਲਣਗੇ ਇਹ।
ਚਾਹ ਵੀ ਨਾਲ ਪੀਵਾਂਗੇ। ਆ ਦੇਖੋ, ਆ ਗਏ ਸਾਡੇ ਪਕੌੜੇ, ਨਾਲ ਇੱਕ ਪਾਊਚ। ਅੱਜ ਹੁਣ ਦੀਦੀ ਤੇ ਮੈਂ ਖਾਂਦੇ ਹਾਂ।
ਇਹ ਕਿੱਥੋਂ ਤੇ ਆ ਗਿਆ ਪਾਊਚ? ਪਾਪਾ ਵੀ ਮੰਗੀ ਜਾਂਦਾ ਤੇ ਮੈਂ ਕਿਹਾ ਨਾ ਹੋਣਾ ਨਹੀਂ, ਮੈਂ ਕਿਹਾ ਪਰੀ ਖਾ ਗਈ ਹੋਊਗੀ, ਮੈਂ ਕਿਹਾ ਪਰੀ ਨਹੀਂ।
ਪਾਪੇ ਨੇ ਤਾਂ ਦਿੱਤਾ।
ਅੱਛਾ, ਪਾਪੇ ਨਹੀਂ ਦਿੱਤੇਗਾ।
ਸਾਡਾ ਪਾਊਚ ਖੁੱਲ ਨਹੀਂ ਰਿਹਾ, ਤਾਂ ਅਸੀਂ ਆਪਦੀ ਦੀਦੀ ਤੋਂ ਖੁਲਵਾ ਰਹੇ ਹਾਂ। ਦੀਦੀ ਖੋਲਿਓ।
ਮੈਨੂੰ ਨਹੀਂ ਖੁੱਲਣਾ ਆਉਂਦਾ।
ਦੀਦੀ, ਉਹ ਮੰਮਾ, ਤੁਸੀਂ ਖੋਲਿਓ। ਤਾਂ ਆਹ ਦੇਖੋ ਸਾਹਮਣੇ।
ਲੈ ਮੰਮੀ।
ਭਰੀ ਜਾਂਦੀ ਹੈ।
ਨਾ।
ਆ ਦੇਖੋ ਸਾਡੇ ਪਕੌੜੇ।
ਉਸ ਦਿਨ ਨਹੀਂ।
ਇੱਕ ਸਾਨੇ ਆ ਬਣੇ, ਸਾਨੇ ਸਾਰੇ ਤਰ੍ਹਾਂ ਦੇ ਬਣਾਤੇ ਨੇ, ਮਿਰਚਾਂ ਵਾਲੇ, ਆਲੂਆਂ ਵਾਲੇ, ਗੋਭੀ ਵਾਲੇ।
ਗੋਭੀ।
ਗੋਭੀ ਵਾਲੇ। ਗੋਭੀ ਤਾਂ ਦਿਸੀ ਨਹੀਂ, ਗੋਭੀ ਕਿੱਥੇ ਹੈ?
ਦਿਸਦੀ ਤਾਂ ਹੈ ਨਹੀਂ ਮੇਰੀ ਗੋਭੀ। ਸਾਡਾ ਪਾਊਚ।
ਮੈਂ ਪਾੜਦਾ ਦੇਖ ਲੈ, ਆਹ ਦੇਖ ਲੈ ਕਿਵੇਂ ਪਾੜ ਲੱਗ ਰਹੇ।
ਤੂੰ ਤਾਂ ਭਾਈ ਮਿਰਚਾਂ ਵਾਲੇ ਖਾ ਲੈ।
ਚਲੋ ਬਾਈ, ਚੱਲੀਏ ਆਪਾਂ ਛੇਤੀ ਛੇਤੀ। ਬਾਈ, ਹੁਣ ਅਸੀਂ ਜਾਣ ਲੱਗੇ ਉਰੋਂ, ਸਾਰਿਆਂ ਨੂੰ ਬਾਏ ਬਾਏ।
ਮੈਂ ਛੱਤਰ ਲਾਉਂਗਾ ਕਿਧਰੇ ਮੈਂ ਦੇ ਦੋ।
ਪੀਪੜੀ ਬੜੀ ਤੇਜ਼ ਹੈ।
ਮੰਮੀ ਦੀ ਬਣਾ।
ਫੜਾ ਦੇ ਇੱਧਰ, ਮੈਂ ਮੁੜ ਕੇ ਵੀ ਆਉਣਾ।
ਰਸਤੇ 'ਚ ਬਾਂਦਰ ਹੋ ਜਾਂਦੇ ਨੇ।
ਮਾਮੀ ਨੂੰ।
ਬਾਂਦਰ ਹੋ ਗਏ, ਸੋਨੂੰ ਕੀ ਚਿੰਤਾ ਹੈ? ਮਮਤਾ ਤਾਂ ਭੱਜ ਤੁਸੀਂ ਆਪਦੀ ਚਿੰਤਾ ਕਰੋ, ਮਮਤਾ ਤਾਂ ਭੱਜ ਲੂਗੀ ਬਾਂਦਰਾਂ ਨੂੰ ਦੇਖ ਕੇ।
ਛੱਡਿਆ ਹੋਊਗਾ ਸਾਨੂੰ ਤਾਂ।
ਬਸ ਇੱਧਰ।
ਹੈਲੋ ਜੀ, ਅਸੀਂ ਪਹੁੰਚ ਗਏ ਜੀ ਵਾਈਲਡ ਰੌਕਸ ਤੇ, ਜਿੱਥੇ ਮੈਂ ਤੁਹਾਨੂੰ ਕਿਹਾ ਸੀਗਾ। ਬਹੁਤ ਸੋਹਣਾ ਵਿਊ ਹੈ ਇੱਥੋਂ ਦਾ। ਮਤਲਬ ਬਹੁਤ ਜ਼ਿਆਦਾ ਦੂਰ ਹੈ, ਚੱਲ ਕੇ ਜਾਣਾ ਪਊਗਾ। ਘੱਟੋ ਘੱਟ ਨਹੀਂ ਮੈਨੂੰ ਤਾਂ ਅੱਧਾ ਪੌਣਾ ਘੰਟਾ ਲੱਗ ਜੂਗਾ ਉੱਥੇ ਤੁਰ ਕੇ ਜਾਣ 'ਚ। ਤੇ ਮੇਰੀ ਤਬੀਅਤ ਤਾਂ ਠੀਕ ਨਹੀਂ ਹੈਗੀ, ਤਾਂ ਮੈਂ ਮਾਮਾ ਜੀ ਨੂੰ ਕਿਹਾ ਵੀ ਮਤਲਬ ਤੁਸੀਂ ਆਹ ਸਾਈਡ ਦਾ ਸਾਰਾ ਵਿਊ ਦਿਖਾ ਦਿਓ ਤੇ ਮੇਰਾ ਬਲੌਗ ਬਣ ਜੂਗਾ ਇੱਕ ਛੋਟਾ ਜਿਹਾ। ਤਾਂ ਕਰਕੇ ਮਤਲਬ ਦੇਖੋ ਮੇਰੇ ਨਾਨਕੇ ਘਰ ਇਹ ਮਤਲਬ ਬਹੁਤ ਵਧੀਆ ਚੀਜ਼ ਹੈ। ਇੱਥੇ ਮੈਂ ਕਦੇ ਆਈ ਤੇ ਹੈ ਨਹੀਂ, ਸਪੈਸ਼ਲ ਬਲੌਗ ਦੇ ਲਈ ਇੱਥੇ ਆਇਆਂਗੇ। ਤੇ ਮਾਮਾ ਜੀ ਅੱਗੇ ਤੱਕ ਦਾ ਸਾਰਾ ਦਿਖਾਉਂਦੇ ਜਾਇਓ, ਸਾਈਡਾਂ ਸੁਈਡਾਂ ਦਾ ਸਭ, ਠੀਕ ਹੈ।
ਹਾਲੇ ਤਾਂ ਗਈ ਸਾਰੀ ਠੰਡੀ ਪਈ ਆ ਥੋੜੀ ਜਿਹੀ ਮੰਨਦੀ ਆ। ਉਹ ਸਾਰੇ ਦਿਖਾਤੇ ਪਾਣੀ ਪੂਣੀ ਉੱਥੋਂ। ਦੇਖੋ ਜੀ, ਮੇਰੇ ਮਾਮਾ ਜੀ ਨੇ ਕਰੀ ਮਿਹਨਤ, ਆਪਣਾ ਬਣਾਇਆ ਥੋੜਾ ਜਿਹਾ ਬਲੌਗ ਤੇ ਉੱਥੋਂ ਲੈ ਕੇ ਸਾਰਾ ਕੁਝ ਮਤਲਬ ਦਿਖਾ ਕੇ ਲੈ ਕੇ ਆਏ ਨੇ। ਅੱਜ ਆਪਾਂ ਪਹਿਲੀ ਵਾਰ ਫਸਟ ਟਾਈਮ ਇੱਥੇ ਆਏ, ਬਹੁਤ ਮਜ਼ਾ ਆਇਆ। ਤੇ ਆਸ-ਪਾਸ ਦੇ ਥੋੜੇ ਥੋੜੇ ਭੈਣ ਭਰਾ ਸਾਨੂੰ ਲੱਗ ਰਹੇ ਨੇ ਦੇਖਣ।
ਨਲਕਾ ਦਿਖ ਰਿਹਾ।
ਹਾਂ, ਇੱਥੇ ਨਲਕਾ ਵੀ ਸੀ।